ਇਹ ਭੈਣ ਆ ਜੀ ਕਮਲਜੀਤ ਕੌਰ, ਬਲਾਈਂਡ ਆ, ਬਿਲਕੁਲ ਦਿਖਾਈ ਨਹੀਂ ਦਿੰਦਾ। ਉਮਰ 45-46 ਸਾਲ ਦੀ ਹੋਊਗੀ, ਪਰ ਇੰਨੀ ਘੱਟ ਉਮਰ 'ਚ ਅੱਖਾਂ ਦੀ ਰੋਸ਼ਨੀ ਬਿਲਕੁਲ ਖਤਮ ਹੋ ਗਈ ਹੈ। ਕੀ ਹੋਇਆ ਸੀ ਅੱਖ ਨੂੰ? ਰੋਣਾ ਨਹੀਂ, ਰੋਣਾ ਨਹੀਂ ਮੇਰੀ ਭੈਣ, ਰੋਣਾ।
ਸ਼ੂਗਰ ਆ ਭਾਈ।
ਸ਼ੂਗਰ ਨਾ ਹੋ ਗਿਆ। ਇਹਨਾਂ ਦੀ ਅੱਖ ਦੀ ਸਰਜਰੀ ਹੋਣੀ ਆ, ਅੱਖ ਦੀ ਪੁਤਲੀ ਪੈਣੀ ਆ। ਕਿਹੜੀ ਅੱਖ ਤੋਂ ਨਹੀਂ ਦਿਖਦਾ ਤੁਹਾਨੂੰ? ਇਹ ਤੋਂ ਦਿੰਦਾ?
ਇਹ ਵੀ ਲੈਂਸ ਖਰਾਬ ਆ।
ਹੁਣ ਤੁਹਾਨੂੰ ਦਿਖਾਈ ਦਿੰਦਾ?
ਨਹੀਂ, ਮਾੜਾ ਮਾੜਾ ਦਿਖਦਾ ਤੁਹਾਡਾ ਚਿਹਰਾ ਬਿਲਕੁਲ।
ਠੀਕ ਆ। ਠੀਕ ਆ। ਹੱਥ ਦਿੰਦਾ ਮੇਰਾ? ਹੱਥ ਹਿਲਦਾ?
ਨਹੀਂ।
ਹਿਲਦਾ?
ਹਾਂ, ਹਿਲਦਾ ਦਿਖਦਾ ਮਾੜਾ ਮਾੜਾ।
ਠੀਕ ਆ। ਹੁਣ ਪੁਤਲੀ ਨੂੰ ਕੀ ਕਿਹਾ ਡਾਕਟਰਾਂ ਨੇ?
ਉਹਨੇ ਖਰਚਾ ਬਹੁਤ ਦੱਸਿਆ ਬਾਈ।
ਕਿੰਨਾ ਖਰਚਾ ਦੱਸਦੇ ਆ?
50,000।
50,000 ਰੁਪਏ ਦੱਸਦੇ ਆ।
ਹਾਂਜੀ।
ਕਿਹੜੇ ਹਸਪੀਟਲ 'ਚ?
ਆਪਣੇ ਆਪ ਸ਼ੰਕਰਾ।
ਸ਼ੰਕਰਾ ਹਸਪੀਟਲ 'ਚ।
ਹਾਂਜੀ।
ਠੀਕ ਆ। ਤੁਹਾਡਾ ਪਿੰਡ ਕਿਹੜਾ ਵਾ?
ਆਪਾਂ ਲੁਧਿਆਣੇ ਤੋਂ ਆਏ ਜੀ।
ਕਿੱਥੇ ਲੁਧਿਆਣੇ?
ਆਪਣਾ ਬਸਤੀ ਚੌਂਕ।
ਬਸਤੀ ਚੌਂਕ। ਤੁਹਾਡੇ ਕਿੰਨੇ ਬੱਚੇ ਆ?
ਮੇਰੇ ਜੀ ਚਾਰ ਬੱਚੇ, ਦੋ ਕੁੜੀਆਂ, ਦੋ ਮੁੰਡੇ। ਕੰਮ ਨਹੀਂ ਕਰਦੇ, ਵਿਹਲੇ ਰਹਿੰਦੇ ਆ। ਕੁੜੀ ਇਹ ਦੇਖਭਾਲ ਕਰਦੀ ਆ।
ਇਹ ਬੇਟੀ ਹੈ ਤੁਹਾਡੀ?
ਹਾਂਜੀ, ਬੰਦਾ ਮੇਰਾ ਸਿਰ
ਨਹੀਂ, ਤੁਹਾਡੇ ਭਰਾ ਕਿੱਥੇ ਆ ਪੁੱਤ?
ਘਰੇ ਕੰਮ ਨਹੀਂ, ਨਸ਼ੇ ਕਰਦਾ।
ਨਸ਼ੇ ਕਰਦੇ। ਤੁਹਾਡੇ ਘਰ ਵਾਲਾ ਹੈ ਨਹੀਂ ਗਾ? ਅੱਖ ਕੀ ਹੋਇਆ ਸੀ ਅੱਖ ਨੂੰ? ਰੋਣਾ ਨਹੀਂ, ਰੋਣਾ ਨਹੀਂ ਮੇਰੀ ਭੈਣ, ਰੋਣਾ।
ਸ਼ੂਗਰ ਆ ਭਾਈ।
ਸ਼ੂਗਰ ਨਾ ਹੋ ਗਿਆ। ਦੇਖ ਭੈਣੇ, ਸ਼ੂਗਰ ਇੱਕ ਇਹੋ ਜਿਹੀ ਚੀਜ਼ ਆ, ਹੁਣ ਤੁਹਾਡੇ ਅੰਦਰ ਹੁਣ ਵੀ ਸ਼ੂਗਰ ਆ, ਗਾਂਹ ਵੀ ਰਹਿਣੀ ਹੈ ਹਨਾ। ਇਹਨੂੰ ਕੰਟਰੋਲ ਕਰਨਾ ਪੈਣਾ, ਨਹੀਂ ਤਾਂ ਫਿਰ ਜੇ ਅਗਲੀ ਪੁਤਲੀ ਪਾਵਾਂਗੇ ਉਹਨੂੰ ਵੀ ਹਾਂ, ਗਾਂਹ ਤੋਂ ਬਹੁਤ ਧਿਆਨ ਰੱਖਣ ਵਾਲਾ, ਦੁਬਾਰਾ ਫਿਰ ਇਹ ਪੁਤਲੀ ਵੀ ਖਰਾਬ ਹੋ ਸਕਦੀ ਹੈ, ਨਹੀਂ ਤਾਂ ਹਨਾ।
ਸ਼ੂਗਰ ਕੰਟਰੋਲ ਆ ਇਹਨਾਂ ਤੋਂ। ਸ਼ੂਗਰ ਕੰਟਰੋਲ ਆ ਉਹਨਾਂ ਦੀ, ਸ਼ੂਗਰ ਨਹੀਂ, ਖਿਆਲ ਬਹੁਤ ਰੱਖਦਾ।
ਕੀ ਨਾਮ ਭੈਣੇ ਤੇਰਾ?
ਕਮਲਜੀਤ।
ਕਮਲਜੀਤ ਕੌਰ। ਹਾਂਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਭੈਣ ਆ ਜੀ ਕਮਲਜੀਤ ਕੌਰ, ਬਲਾਈਂਡ ਆ, ਬਿਲਕੁਲ ਦਿਖਾਈ ਨਹੀਂ ਦਿੰਦਾ। ਉਮਰ 45-46 ਸਾਲ ਦੀ ਹੋਊਗੀ, ਪਰ ਇੰਨੀ ਘੱਟ ਉਮਰ 'ਚ ਅੱਖਾਂ ਦੀ ਰੋਸ਼ਨੀ ਬਿਲਕੁਲ ਖਤਮ ਹੋ ਗਈ ਹੈ ਔਰ ਸਿਰ ਦਾ ਸਾਈਂ ਵੀ ਤੁਰ ਗਿਆ ਇਸ ਦੁਨੀਆ ਤੋਂ, ਘਰ ਵਾਲਾ ਵੀ ਹੈ ਨਹੀਂ ਔਰ ਬੇਟੇ ਆ ਦੋ, ਉਹ ਨਸ਼ਾ ਕਰਦੇ ਆ ਦੋਨੇ, ਕੋਈ ਕੰਮ ਨਹੀਂ ਕਰਦੇ। ਬੇਟੀਆਂ ਵਿਆਹੀਆਂ ਹੋਈਆਂ, ਚਲੋ ਧੰਨਵਾਦ ਆ, ਫਿਰ ਵੀ ਇਹ ਆਪਣਾ ਧੀ ਹੋਣ ਦਾ ਫਰਜ਼ ਨਿਭਾ ਰਹੀਆਂ, ਆਪਣੀ ਮਾਂ ਨੂੰ ਸਾਂਭ ਰਹੀਆਂ। ਪਰ ਭੈਣ ਕਮਲਜੀਤ ਕੌਰ ਬਿਲਕੁਲ ਬਲਾਈਂਡ ਆ। ਇਹਨਾਂ ਦੀ ਅੱਖ ਦੀ ਸਰਜਰੀ ਹੋਣੀ ਆ, ਅੱਖ ਦੀ ਪੁਤਲੀ ਪੈਣੀ ਆ ਔਰ ਸ਼ੰਕਰਾ ਹਸਪੀਟਲ 'ਚ ਗੱਲ ਕੀਤੀ ਹੈ ਇਹਨਾਂ ਨੇ, ਪੁਤਲੀ ਹੁਣ ਇਹਨਾਂ ਦੇ ਪੈ ਸਕਦੀ ਆ, ਪਰ ਉਹਨਾਂ ਨੇ ਰੁਪਈਆ 50,000 ਮੰਗਿਆ ਇਹਨਾਂ ਤੋਂ। ਅਸੀਂ ਵੀ ਡਾਕਟਰ ਸਾਹਿਬ ਉਹਨਾਂ ਨਾਲ ਗੱਲ ਕਰਾਂਗੇ, ਚਲੋ ਜਿੰਨਾ ਕਿ ਸਾਨੂੰ ਡਿਸਕਾਊਂਟ ਦੇਣਗੇ, ਘੱਟ ਤੋਂ ਘੱਟ ਕਰਕੇ 40-45 'ਚ ਜਿੱਥੇ ਵੀ ਇਸ ਭੈਣ ਦੀ ਅੱਖ ਦੀ ਪੁਤਲੀ ਬਦਲ ਸਕੇ। ਤੇ ਅਰਦਾਸ ਕਰਿਓ ਇਸ ਭੈਣ ਵਾਸਤੇ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨੂੰ ਤੰਦਰੁਸਤੀ ਬਖਸ਼ਣ, ਇਹਦੀ ਅੱਖਾਂ ਦੀ ਰੋਸ਼ਨੀ ਵਾਪਸ ਆ ਜਾਵੇ। ਤੇ ਇਹਦਾ ਅੱਖਾਂ ਦਾ ਆਪਰੇਸ਼ਨ ਆ ਜਿਹੜਾ, ਉਹ ਅਸੀਂ ਸ਼ੰਕਰਾ ਹਸਪੀਟਲ 'ਚ ਕਰਾਵਾਂਗੇ ਤੇ ਤੁਸੀਂ ਉੱਥੇ ਜਾ ਕੇ ਕਮਲਜੀਤ ਭੈਣ ਦਾ ਸਿੱਧਾ ਬਿੱਲ ਦੇ ਸਕਦੇ ਹੋ, ਤਾਂ ਜੋ ਇਹਦੀ ਅੱਖਾਂ ਦੀ ਰੋਸ਼ਨੀ ਵਾਪਸ ਆ ਜਾਵੇ, ਤਾਂ ਜੋ ਇਸ ਭੈਣ ਨੂੰ ਇਸ ਰੰਗਲੀ ਦੁਨੀਆ ਦੇ ਦਰਸ਼ਨ ਹੋ ਸਕਣ, ਇਹ ਆਪਣਾ ਜੀਵਨ ਆਪਣੀਆਂ ਅੱਖਾਂ ਦੇ ਨਾਲ ਬਤੀਤ ਕਰ ਸਕੇ। ਸ਼ੂਗਰ ਕਰਕੇ ਅੱਖਾਂ ਦੀ ਲਾਈਟ ਚਲੇ ਗਈ ਸੀ। ਤੇ ਕਿੰਨੇ ਸਾਲ ਹੋ ਗਏ ਭੈਣੇ ਹੁਣ?
10-12 ਸਾਲ।
10-12 ਸਾਲਾਂ ਤੋਂ ਬੇਰੰਗ ਹੋਈ ਪਈ ਹੈ ਦੁਨੀਆ। ਤੇ ਜੇ ਆਪਾਂ ਰਲ ਕੇ ਦੁਆ ਕਰੀਏ, ਅਰਦਾਸ ਕਰੀਏ, ਅਸੀਸ ਦੇਈਏ, ਸਭ ਤੋਂ ਮਹਿੰਗੀ ਤੇ ਸਭ ਤੋਂ ਵੱਡੀ ਚੀਜ਼ ਤਾਂ ਉਹੀ ਆ। ਔਰ ਬਾਕੀ ਇਹਦਾ ਜਿਹੜਾ ਬਿੱਲ ਆ, ਉਹ ਵੀ ਤੁਸੀਂ ਜ਼ਰੂਰ ਸ਼ੰਕਰਾ ਹਸਪੀਟਲ ਦੇ ਵਿੱਚ ਜਾ ਕੇ ਜਮ੍ਹਾਂ ਕਰਾ ਸਕਦੇ ਹੋ, ਜਿੱਥੇ ਇਸ ਭੈਣ ਦੀ ਅੱਖਾਂ ਦਾ ਆਪਰੇਸ਼ਨ ਹੋ ਜਾਏ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਮੈਨੂੰ ਸ਼ੂਗਰ ਸੀਗੀ, ਉਹਦੇ ਕਰਕੇ ਸ਼ੂਗਰ ਵੱਧ ਗਈ, ਅੱਖਾਂ 'ਤੇ ਪੈ ਗਈ, ਅੱਖ ਖਰਾਬ ਹੋ ਗਈ।
ਕਿੰਨੇ ਟਾਈਮ ਤੋਂ ਪ੍ਰੋਬਲਮ ਆ?
2 ਸਾਲ ਤੋਂ ਜ਼ਿਆਦਾ ਹੀ ਆ ਰਹੀ ਹੈ।
ਦੋਨਾਂ ਅੱਖਾਂ ਤੋਂ?
ਹਾਂਜੀ।
ਦੱਸਦਾ ਤੁਹਾਨੂੰ ਮਾੜਾ ਮੋਟਾ?
ਮਾੜਾ ਜਿਹਾ ਦਿਖਦਾ, ਮਾੜਾ ਜਿਹਾ।
ਕਾਲੇ ਕਾਲੇ ਪਰੇਸ਼ਾਨ।
ਪਹਿਲਾਂ ਇਲਾਜ ਕਰਵਾਇਆ ਕਦੇ?
ਹਾਂਜੀ, ਕਰਵਾਇਆ ਸੀ, ਸਾਲ ਕੁ ਹੋ ਗਿਆ। ਇੱਧਰਲੀ ਅੱਖ ਦਾ ਲੈਂਸ ਪਵਾਇਆ ਸੀਗਾ, ਉਹ ਖਰਾਬ ਹੋ ਗਿਆ ਜਦੋਂ ਉਹਨਾਂ ਦੀ ਡੈਥ ਹੋਈ ਸੀਗੀ।
ਜਿੱਦਣ ਲੈਂਸ ਪਵਾਇਆ ਸੀਗਾ ਵੀਰੇ, ਉੱਦਣ ਪਾਪਾ ਦੀ ਡੈਥ ਹੋ ਗਈ ਸੀਗੀ। ਜਿੱਦਣ ਲੈਂਸ ਉਹ ਆਪਰੇਸ਼ਨ ਸਹੀ ਨਹੀਂ ਬੈਠਾ।
ਤੁਹਾਡਾ ਕੀ ਨਾਮ?
ਮੈਂ ਇਹਨਾਂ ਦੀ ਬੇਟੀ ਆ, ਕਿਰਨਦੀਪ ਕੌਰ।
ਘਰ 'ਚ ਕਮਾਉਣ ਵਾਲਾ ਕੌਣ ਹੋਣਾ?
ਕੋਈ ਨਹੀਂ ਜੀ।
ਕੋਈ ਵੀ ਨਹੀਂ ਹੈਗਾ ਕਮਾਉਣ ਵਾਲਾ, ਮਾੜਾ ਮੋਟਾ ਬਸ ਇੱਦਾਂ ਗੁਜ਼ਾਰਾ ਹੁੰਦਾ ਰਹਿੰਦਾ।
ਤੁਸੀਂ ਕੰਮ ਕਰਦੇ ਹੋ?
ਹਾਂਜੀ, ਮੈਂ ਕੰਮ ਕਰਦੀ।
ਕੀ ਕੰਮ ਕਰਦੇ ਹੋ?
ਓਵਰਲਾਕ ਦਾ ਕਰਕੇ ਬੈਠ।